ਹਾਂਜੀ, ਅੱਜ ਤੁਹਾਡੇ ਲਈ ਇੱਕ ਹੋਰ ਵਧੀਆ ਤਾਜ਼ਾ ਨਿਊਜ਼ ਤੁਹਾਡੇ ਲਈ ਲੈ ਕੇ ਆਏ ਹਾਂ। ਅਨੇਕਾਂ ਹੀ ਵੀਡੀਓ ਪਹਿਲਾਂ ਵੀ ਇਸ ਤੇ ਪੈ ਚੁੱਕੀਆਂ ਨੇ, ਪਰ ਕਹਿੰਦੇ ਹੁੰਦੇ ਨੇ ਕਿ ਇੱਕ ਬੇਸ਼ਰਮੀ ਹੁੰਦੀ ਹੈ ਕਿ ਲੱਗ ਕਿੱਲੀ ਤੇ ਟੰਗ ਦੇਈਦੀ ਹੈ, ਕਿ ਕੋਈ ਬੋਲੀ ਜਾਵੇ, ਕੁਛ ਹੋਈ ਜਾਵੇ, ਆਪਾਂ ਉਹ ਬੇਸ਼ਰਮੀ ਉੱਥੋਂ ਲਾਹੁਣੀ ਨਹੀਂ। ਗੱਲ ਕਰ ਰਹੇ ਹਾਂ ਸਟੈਲਕੋ ਕੋਲੇ ਪੁਲ ਦੇ ਨਾਲ ਜਿਹੜੀ ਸਰਵਿਸ ਰੋਡ ਜਾਂਦੀ ਹੈ ਬਠਿੰਡੇ ਨਾਲ ਹੀ, ਕਿ ਉੱਥੇ ਪਾਣੀ ਦੀ ਸਮੱਸਿਆ ਕਿੰਨੇ ਟਾਈਮ ਤੋਂ ਆ। ਪਿੱਛੇ ਜੇ ਵੀਡੀਓ ਪਾਈਆਂ, ਖਬਰਾਂ ਵੀ ਲੱਗੀਆਂ ਤੇ ਸ਼ਾਇਦ ਉਹਦਾ ਕੁਛ ਅਸਰ ਹੋਇਆ ਹੋਵੇ, ਪਰ ਜਿਹੜੇ ਇਹਨਾਂ ਦੇ ਕੋਈ ਆਪਦੇ ਜਿਹੜੇ ਵਰਕਰ ਤਕੜੇ ਨੇ, ਜਿਨ੍ਹਾਂ ਦੀ ਭਗਵੰਤ ਮਾਨ ਦੇ ਨਾਲ ਸਿੱਧੀ ਹੈ, ਉਹ ਕਹਿੰਦੇ ਸਾਡੇ ਇੱਕ ਫੋਨ ਤੇ ਕੰਮ ਹੋ ਗਿਆ। ਕਿ ਇੰਨੇ ਟਾਈਮ ਤੋਂ ਜਿਹੜਾ ਕੰਮ ਪੰਜ ਸਾਲਾਂ ਤੋਂ ਕੰਮ ਹੋ ਨਹੀਂ ਰਿਹਾ ਸੀ, ਉਹ ਖੁਸ਼ ਹੋਏ ਸੀ ਤੇ ਆਪਦੀ ਵਾਹ ਵਾਹ ਖੱਟਣ ਨੂੰ ਫਿਰਦੇ ਕਿ ਸਾਡਾ ਇੱਕ ਫੋਨ ਤੇ ਕੰਮ ਹੋ ਜਾਂਦਾ। ਤੇ ਹੁਣ ਆਹ ਦੇਖ ਲਓ ਕੰਮ ਕੀ ਬੁਰਾ ਹਾਲ ਹੈ। ਹਰ ਰੋਜ਼ ਕਿੰਨੇ ਹੀ ਮੋਟਰਸਾਈਕਲ, ਕਿੰਨੇ ਸਕੂਲ ਵਾਲੇ ਲਾ ਲਓ ਤੁਸੀਂ, ਬੱਚਿਆਂ ਦੇ ਆਟੋ ਨੇ, ਕਾਰਾਂ ਡਿੱਗਦੀਆਂ ਨੇ, ਬਹੁਤ ਬੁਰਾ ਹਾਲ ਹੈ। ਪਰ ਇਹਨਾਂ ਨੇ ਧਿਆਨ ਨਹੀਂ ਦੇਣਾ। ਪਿੱਛੇ ਜੇ ਲੱਗਦਾ ਕੰਮ ਚੱਲਣ ਲੱਗ ਗਿਆ ਸੀ ਥੋੜਾ ਜਿਹਾ, ਤਾਂ ਲੋਕਾਂ ਨੇ ਖੁਸ਼ੀ ਵੀ ਮਨਾਈ, ਸੁੱਖ ਦਾ ਸਾਹ ਹੈ ਲੋਕਾਂ ਨੂੰ, ਚਲੋ ਕਿ ਵਧੀਆ ਕਿ ਸਰਕਾਰ ਦੇ ਪੱਲੇ ਪੈ ਗਈ ਗੱਲ, ਕੰਮ ਚੱਲਣ ਲੱਗ ਗਿਆ, ਕਿ ਘੱਗਰ ਘੁੱਗਰ ਜਾਂ ਰੋੜੇ ਰੜੇ ਜੇ ਪੱਥਰ ਪੁੱਥਰ ਜੇ ਮਿੱਟੀ ਮੁੱਟੀ ਪਾ ਗਈ ਸੀ ਵਧੀਆ, ਕਿ ਕੰਮ ਸੈੱਟ ਹੋ ਜਾਊਗਾ, ਖੁਸ਼ੀ ਮਨਾਈ। ਪਰ ਹਾਲਾਤ ਉਵੇਂ ਤੇ ਉਵੇਂ ਹੀ ਬਣੇ ਹੋਏ ਨੇ। ਫਿਰ ਉਸੇ ਤਰ੍ਹਾਂ ਹਾਲਾਤ ਆ ਜਿਹੜੇ ਪਾਣੀ ਦੇ, ਉਵੇਂ ਹੀ ਪਾਣੀ ਫੇਰ ਭਰ ਚੁੱਕਿਆ ਉੱਥੇ। ਫੇਰ ਲੋਕ ਡਿੱਗਣ ਲਈ ਹਰ ਰੋਜ਼ ਰਿਸਕ ਲੈ ਕੇ ਇੱਧਰ ਦੀ ਜਾਂਦੇ ਨੇ, ਕਿਉਂ ਰੋਂਗ ਸਾਈਡ ਤੇ ਐਕਸੀਡੈਂਟ ਹੋਣ ਦਾ ਖਤਰਾ ਜ਼ਿਆਦਾ ਹੁੰਦਾ। ਅਗਲਾ ਕਹਿੰਦਾ ਚੱਲ ਇੱਧਰ ਦੀ ਚੱਲ ਵੜੀਏ, ਇੱਧਰ ਦੀ, ਫਿਰ ਉਹ ਡਿੱਗਣ ਦੇ, ਫਿਰ ਜਦੋਂ ਡਿੱਗਦੇ ਨੇ ਫਿਰ ਨਾਲ ਦੀ ਨਾਲ ਹਸਪਤਾਲ ਦੇ ਵਿੱਚ ਜਾਓ, ਪੱਟੀਆਂ ਪੁੱਟੀਆਂ ਕਰਾਓ, ਟਾਂਕੇ ਟੂੰਕੇ ਲਵਾਓ। ਇੱਕ ਗੱਲ ਹੋਰ ਲੱਗਦੀ ਹੈ ਕਿ ਦੋ ਹਲਕੇ ਲੱਗਦੇ ਨੇ, ਰਾਮਪੁਰਾ ਹਲਕਾ ਹੈਗਾ ਬਲ- ਬਲਕਾਰ ਸਿੱਧੂ ਜੀ ਔਰ ਦੂਜੇ ਪਾਸੇ ਹੈਗਾ sukhbirsinghmaserkhana। ਇਹਨਾਂ ਦੋਨਾਂ ਦੀ ਇੱਕ ਤਾਂ ਐਂ ਲੱਗਦਾ ਜਿਵੇਂ ਆਪਸ ਦੇ ਵਿੱਚ ਨਹੀਂ ਬਣਦੀ ਹੁੰਦੀ, ਇੱਕ ਦੂਜੇ ਦੇ ਮੋਢੇ ਤੇ ਚਲਾਉਣ ਨੂੰ ਫਿਰਦੇ ਨੇ ਕਿ ਉਹ ਕੰਮ ਕਰਾ ਦੇ ਸ਼ਾਇਦ, ਜਾਂ ਇਹਨਾਂ ਨੂੰ ਅਹ, sukhbirsinghmaserkhana ਨੂੰ ਲੱਗਦਾ ਬਲਕਾਰ ਸਿੱਧੂ ਇਹ ਕੰਮ ਕਰਾਉਣਗੇ, ਇਹਨਾਂ ਨੂੰ ਲੱਗਦਾ ਚਲੋ ਉਹ ਵੀ ਜਾਂਦੇ ਨੇ, ਉਹਨਾਂ ਨੂੰ ਵੀ ਹਲਕਾ ਪੈਂਦਾ ਕਿ ਚਲੋ ਉਹ ਕੰਮ ਕਰਾ ਦੇਣਗੇ। ਇਸ ਤਰ੍ਹਾਂ ਲੱਗਦਾ ਜਿਵੇਂ ਦੋਨਾਂ ਦੀ ਆਪਸ ਦੇ ਵਿੱਚ ਘੱਟ ਬਣਦੀ ਹੁੰਦੀ ਹੈ। ਤੇ ਇੱਕ ਹੋਰ ਜ਼ਰੂਰੀ ਬੇਨਤੀ ਹੈਗੀ ਆ ਨਗਰ ਕੌਂਸਲ ਦੇ ਪ੍ਰਧਾਨ, ਵਾਈਸ ਪ੍ਰਧਾਨ, ਜਿਹੜੇ ਹੋਰ ਵੀ ਸਾਰੇ ਜਿੰਨੇ ਐਮਸੀ ਨੇ, ਐਮਸੀ ਸਾਹਿਬਾਨ ਨੇ, ਤੇ ਥੋੜੀ ਮੋਟੀ ਲਾ ਲਓ ਕਿੱਲੀ ਤੇ ਨਾ ਟੰਗੋ, ਉਸ ਚੀਜ਼ ਨੂੰ ਬਾਰ-ਬਾਰ ਕਹਿੰਦੇ ਆ ਕਿ ਵਧੀਆ ਕੰਮ ਕਰਾ ਦਿਓ। ਪੋਸਟਾਂ ਬਹੁਤ ਪਾਉਂਦੇ ਰਹਿੰਦੇ ਹੋ ਕਿ ਅਸੀਂ ਤਾਂ ਆਹ ਕੰਮ ਕਰਾ ਰਹੇ ਹਾਂ, ਫਿਰ ਲੋਕ ਤੀਜੇ ਦਿਨ ਲੋਕਾਂ ਨੂੰ ਬੇਨਤੀ ਕਰਨ ਲੱਗ ਜਾਂਦੇ ਹੋ ਜੀ ਕਿ ਬਿੱਲ ਦੇ ਪੈਸੇ ਜਿਹੜੇ ਪਾਣੀ ਦੇ ਸੀਵਰੇਜ ਦੇ ਆ, ਕੋਈ ਹਾਊਸ ਫੰਡ ਆ, ਜੋ ਵੀ ਹੈਗਾ, ਤੁਸੀਂ ਟੈਕਸ ਆ ਗਈ, ਉਹ ਤੁਸੀਂ ਭਰ ਦਿਓ ਤਾਂ ਹੀ ਚੱਲੂ। ਤਾਂ ਹੁਣ ਜੇ ਲੋਕ ਭਰਨਗੇ ਵੀ, ਪਰ ਲੋਕਾਂ ਨੂੰ ਆਸ ਹੈ ਨਹੀਂ ਕਿ ਸਾਡਾ ਪੈਸਾ ਸਹੀ ਕੰਮ ਤੇ ਲੱਗੂਗਾ। ਪੋਸਟਾਂ ਬਹੁਤ ਪੈ ਜਾਂਦੀਆਂ ਕਿ ਪਾਣੀ ਨਿਕਲਣ ਦੀ ਸਮੱਸਿਆ ਲੋਕਾਂ ਨੂੰ ਨਹੀਂ ਆਊਗੀ, ਨਵੀਆਂ ਮੋਟਰਾਂ, ਵੱਡੀਆਂ ਮੋਟਰਾਂ ਅਸੀਂ ਧਰ ਦਿੱਤੀਆਂ ਨੇ, ਹੁਣ ਦਿੱਕਤ ਕਦੇ ਨਹੀਂ ਆਊਗੀ। ਪਾਣੀ ਜਦੋਂ ਮੀਂਹ ਪਿਆ ਕਰੂਗਾ, ਨਾਲ ਦੀ ਨਾਲ ਪਾਣੀ ਸਾਫ਼ ਐ ਚੁਟਕੀਆਂ ਦੇ ਵਿੱਚ ਸਾਫ਼ ਹੋ ਜਾਇਆ ਕਰੂਗਾ ਪਾਣੀ, ਹਨਾ, ਕਿ ਬਿਲਕੁਲ ਸਾਫ਼ ਹੋ ਜਾਇਆ ਕਰੂਗਾ, ਪਾਣੀ ਖੜਾ ਨਹੀਂ ਕਰਨਾ। ਪਰ ਜਿਹੜੇ ਆ ਹਾਲਾਤ ਨੇ, ਜਿੰਨੇ ਹੀ ਲੋਕ ਇੱਥੋਂ ਡਿੱਗਦੇ ਨੇ, ਜਵਾਕਾਂ ਦੇ ਸੱਟਾਂ ਵੱਜਦੀਆਂ ਨੇ, ਹਸਪਤਾਲ ਦੇ ਵਿੱਚ ਜਾ ਕੇ ਟਾਂਕੇ ਲਵਾਉਂਦੇ ਨੇ, ਪੱਟੀਆਂ ਕਰਾਉਂਦੇ ਨੇ, ਉਹ ਗਾਲਾਂ ਕੱਢਦੇ ਨੇ। ਤੇ ਪਤਾ ਨਹੀਂ ਆਮ ਆਦਮੀ ਪਾਰਟੀ ਨੂੰ ਦੇ ਐਮਐਲਏ ਜਿਹੜੇ ਜਾਂ ਸੁਖਬੀਰ ਸਿੰਘ ਮੈਸਰਖਾਨਾ, ਬਲਕਾਰ ਸਿੱਧੂ, ਮੈਨੂੰ ਤਾਂ ਐਂ ਲੱਗਦਾ ਜਿਵੇਂ ਇਹਨਾਂ ਦੇ ਬਾਨਵੇਂ ਪਚਾਨਵੇਂ ਜਿੰਨੇ ਜਿੰਨੇ ਐਮਐਲਏ ਹੈਗੇ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਜੇਕਰ ਸਾਰਿਆਂ ਨਾਲੋਂ ਵੱਧ ਬਦਨਾਮੀ ਖੱਟੀ ਹੋਊਗੀ, ਐ ਟੌਪ ਦੀ ਲਾ ਲਓ ਮਾਊਂਟ ਐਵਰੈਸਟ ਜਿਹੜੀ ਉੱਚੀ ਦੀ ਚੋਟੀ ਆ, ਪਹਾੜੀ ਹੈ, ਕਿ ਉਹਦੇ ਜਿੰਨੀ ਬਦਨਾਮੀ ਖੱਟੀ ਹੋਊਗੀ ਤਾਂ ਬਲਕਾਰ ਸਿੱਧੂ ਨੇ ਤੇ ਸੁਖਬੀਰ ਸਿੰਘ ਮੈਸਰਖਾਨਾ ਨੇ ਖੱਟੀ ਹੋਊਗੀ। ਕਿਉਂ ਇਹਨਾਂ ਨੇ ਆਪਦੇ ਹਲਕੇ ਦਾ ਡੱਕਾ ਕੰਮ ਨਹੀਂ ਕਰਾਇਆ। ਜਿਹੜੇ ਪਹਿਲਾਂ ਪਾਸ ਹੋਏ ਹੋਏ ਸੀ ਉੱਥੇ ਥੱਪਾ ਆਪਦਾ ਲਾਤਾ, ਆਪਦਾ ਨਵਾਂ ਕੰਮ ਕੋਈ ਛੇੜਿਆ ਨਹੀਂ। ਮੋੜ ਵੀ ਲਾ ਲਓ, ਜਿਹੜੇ ਆਸੇ-ਪਾਸੇ ਮੈਸਰਖਾਨੇ ਨੂੰ, ਸੁਖਬੀਰ ਸਿੰਘ ਮੈਸਰਖਾਨੇ ਨੂੰ ਪਿੰਡ ਪੈਂਦੇ ਨੇ, ਉੱਥੇ ਬੁਰਾ ਹਾਲ ਹੈ। ਦੂਜੇ ਪਾਸੇ ਜੇ ਬਲਕਾਰ ਸਿੱਧੂ ਦੀ ਗੱਲ ਕਰੀਏ ਐਮਐਲਏ ਦੀ, ਤਾਂ ਜਿੰਨੇ ਇਹਨਾਂ ਦੇ ਹਲਕੇ ਦੇ ਵਿੱਚ ਪਿੰਡ ਪੈਂਦੇ ਨੇ, ਉਹੀ ਇਹਨਾਂ ਦਾ ਵੀ ਬੁਰਾ ਹਾਲ ਹੈ। ਇਹ ਲੱਗਦਾ ਨਹੀਂ ਸਮੱਸਿਆ ਇਹ ਹੱਲ ਹੋ ਸਕਦੀ ਹੈ। ਜਿੱਦੇ ਹੱਲ ਕਰਤਾ, ਉਹਦੇ ਫਿਰ ਇੱਥੇ ਨਾਲ ਦੀ ਨਾਲ ਇਹਨਾਂ ਦਾ ਮੀਡੀਆ ਆਜੂ, ਖਬਰਾਂ ਲੱਗ ਜਾਣਗੀਆਂ, ਕੰਮ ਬਹੁਤ ਸੋਹਣਾ ਕਰਾਤਾ। ਉਹ ਚੀਜ਼ ਅਸੀਂ ਵੀ ਦੇਖਣ ਨੂੰ ਤਰਸੇ ਪਏ ਆ ਕਿ ਵਿਊ ਖਾਤਰ ਪਬਲਿਸਿਟੀ ਇੱਕ ਸਟੰਟ ਖੇਡ ਲਈਏ ਵਧੀਆ, ਹਨਾ। ਇਹਨਾਂ ਨੂੰ ਐ ਜਿੱਦੇ ਕੰਮ ਕਰਾਤਾ, ਅਸੀਂ ਵੀ ਉਹ ਸਮਾਂ ਕਹਿੰਦੇ ਆ ਕਿ ਚਲੋ ਤੁਸੀਂ ਕੰਮ ਕਰਾਓ, ਇੱਥੋਂ ਪਾਣੀ ਹਟਾਉਣਾ ਜਮਾ ਹਟਾਓ, ਕਿ ਲੋਕ ਵਧੀਆ ਸਰਵਿਸ ਰੋਡ ਤੇ ਆਪਦਾ ਜਿੱਧਰ ਨੂੰ ਜਾਣਾ, ਜਿਵੇਂ ਬਠਿੰਡੇ ਨੂੰ ਜਾਂਦੇ ਆ ਲੋਕ, ਵਧੀਆ ਸੌਖੇ ਤਰੀਕੇ ਨਾਲ ਜਾ ਸਕਣ। ਅਸੀਂ ਆਪ ਖੁਦ ਖਬਰਾਂ ਲਾਵਾਂਗੇ ਕਿ ਭਾਈ ਖੁਦ ਬੋਲਾਂਗੇ ਕਿ ਬਹੁਤ ਚੰਗਾ ਕੰਮ ਕੀਤਾ ਇਹਨਾਂ ਨੇ। ਨਹੀਂ ਪਰ ਓਨਾ ਚੱਕਰ ਜਿਵੇਂ ਪਹਿਲਾਂ ਤੋਂ ਲੋਕ ਲਾਹਨਤਾਂ ਪਾਉਂਦੇ ਆ ਰਹੇ ਨੇ, ਲੋਕ ਬੇਸ਼ਰਮੀਆਂ ਦਿੰਦੇ ਆ ਰਹੇ ਨੇ, ਉਸੇ ਤਰ੍ਹਾਂ ਹੀ ਅਸੀਂ ਵੀ ਫਿਰ ਦਿੰਦੇ ਰਹਾਂਗੇ ਜਿੰਨਾ ਚੱਕਰ ਕੰਮ ਨਹੀਂ ਹੁੰਦਾ। ਪਰ ਕੁਝ ਇੱਕ ਹੈਗੇ ਨੇ ਇਹਨਾਂ ਦੇ ਆਪਦੇ ਲਾ ਲਓ ਚਮਚੇ ਲਾ ਲਓ, ਜਿਹੜੇ ਬਾਰ-ਬਾਰ ਪੰਪ ਮਾਰੀ ਜਾਂਦੇ ਨੇ, ਉਹ ਪੰਪ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਦਿਖਣਗੇ। ਪਰ ਬੇਨਤੀ ਆ ਲੋਕਾਂ ਨੇ, ਲੋਕਾਂ ਦੀ ਵੀ ਬੇਨਤੀ ਹੈ ਵਿੱਚ ਕਿ ਬਲਕਾਰ ਸਿੱਧੂ ਦੁਬਾਰਾ ਫੇਰ ਸਤਾਈ ਦੇ ਵਿੱਚ ਚੋਣਾਂ ਲੜੇ, ਕਦੇ ਭੱਜ ਨਾ ਜਾਵੇ ਕਿ ਮੈਂ ਤਾਂ ਹਾਰਿਆ ਮਿਆ। ਕਿ ਕਿੰਨੀ ਕੁ ਵੋਟ ਆਊਗੀ, ਜਿੰਨੀ ਬਾਈ ਦੇ ਵਿੱਚ ਬਲਕਾਰ ਸਿੱਧੂ ਨੂੰ ਵੋਟ ਪਈ ਸੀ, ਸ਼ਾਇਦ ਉਨੀ ਵੋਟ ਪਊਗੀ ਕਿ ਨਹੀਂ ਪਊਗੀ, ਇਹ ਬਲਕਾਰ ਸਿੱਧੂ ਜ਼ਰੂਰ ਦੇਖ ਕੇ ਜਾਵੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਵਿੱਚ।